ਜਦੋਂ ਵੀ ਸਿੱਖੀ ਜਜ਼ਬੇ ਅਤੇ ਉੱਚੇ ਸੁੱਚੇ ਕਿਰਦਾਰ ਵਾਲੇ ਸਿੱਖ ਜਰਨੈਲਾਂ ਦੀ ਗੱਲ ਤੁਰੇਗੀ, ਤਾਂ Nwab Kapoor Singh ਜੀ ਦਾ ਨਾਮ ਮੋਹਰਲੀ ਕਤਾਰ ਵਿੱਚ ਸ਼ਾਮਲ ਹੋਏਗਾ। Nwab Kapoor Singh ਜੀ ਨੇ ਉਹਨਾਂ ਔਖੇ ਸਮਿਆਂ ਦੌਰਾਨ ਕੌਮ ਦੀ ਅਗਵਾਈ ਕੀਤੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਕੌਮ ਦਾ ਖੁਰਾ ਖੋਜ ਮਿਟਾਉਣ ਦੀਆਂ ਤਿਆਰੀਆਂ ਮੁਗਲ ਹਕੂਮਤ ਨੇ ਕਰ ਲਈਆਂ ਸਨ। Nwab Kapoor Singh ਜੀ ਦਾ ਜਨਮ ਸਰਦਾਰ ਸਾਧੂ ਸਿੰਘ ਜੀ ਦੇ ਘਰ ਪਿੰਡ ਫੈਜ਼ੂਲਪੁਰ ਵਿੱਚ ਸੋਲਾਂ ਸੌ ਸਤਾਨਵੇਂ ਈ ਨੂੰ ਹੋਇਆ। ਨਵਾਬ ਕਪੂਰ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਵੀ ਪੰਥਕ ਸੇਵਾ ਕਰ ਰਹੇ ਸਨ, ਪਰ ਅਜੇ ਪੂਰੀ ਤਰ੍ਹਾਂ ਉੱਭਰ ਕੇ ਸਾਹਮਣੇ ਨਹੀਂ ਆਏ ਸਨ। ਸਰਦਾਰ ਸੁਬੇਗ ਸਿੰਘ ਲਾਹੌਰ ਵਿੱਚ ਸਰਕਾਰੀ ਠੇਕੇਦਾਰ ਸਨ। ਉਹਨਾਂ ਦੀ ਸਰਕਾਰ ਤੱਕ ਪਹੁੰਚ ਸੀ। ਉਹਨਾਂ ਦੇ ਰਾਹੀਂ ਸੋਲਾਂ ਸੌ ਤੇਤੀ ਵਿੱਚ ਨਵਾਬੀ ਦਾ ਖਿਤਾਬ ਅਤੇ ਜਾਗੀਰ ਦਾ ਪਟਾ ਸਿੰਘਾਂ ਨੂੰ ਭੇਜਿਆ ਗਿਆ। ਜਦੋਂ ਸਰਦਾਰ ਸੁਬੇਗ ਸਿੰਘ ਨਵਾਬੀ ਦਾ ਖਿਤਾਬ ਅਤੇ ਜਾਗੀਰ ਦਾ ਪਟਾ ਲੈ ਕੇ ਅੰਮ੍ਰਿਤਸਰ ਆਏ, ਤਾਂ ਸਿੰਘਾਂ ਦੇ ਉਸ ਵਕਤ ਦੇ ਆਗੂ ਦਰਬਾਰਾ ਸਿੰਘ ਨੇ ਸ਼ਾਹੀ ਸੁਗਾਤਾਂ ਲੈਣ ਤੋਂ ਸਾਫ਼ ਨਾ ਕਰ ਦਿੱਤੀ। ਅਖੀਰ ਇਹ ਫੈਸਲਾ ਹੋਇਆ ਕਿ ਨਵਾਬੀ ਕਿਸੇ ਸੇਵਾਦਾਰ ਨੂੰ ਦੇ ਦਿੱਤੀ ਜਾਵੇ। ਭਾਈ ਕਪੂਰ ਸਿੰਘ ਜੀ ਉਸ ਸਮੇਂ ਸੰਗਤਾਂ ਵਿੱਚ ਪੱਖੇ ਦੀ ਸੇਵਾ ਕਰ ਰਹੇ ਸਨ। ਨਵਾਬੀ ਦਾ ਖਿਤਾਬ ਕਬੂਲ ਕਰਨ ਲਈ ਜਦ ਨਵਾਬ ਕਪੂਰ ਜੀ ਨੂੰ ਮਜਬੂਰ ਕੀਤਾ ਗਿਆ, ਤਾਂ ਇਹਨਾਂ ਨੇ ਬੜੇ ਪਿਆਰ ਵਿੱਚ ਭਿੱਜ ਕੇ ਕਿਹਾ ਕਿ ਮੈਂ ਇਹ ਨਵਾਬੀ ਜ਼ਰੂਰ ਕਬੂਲ ਕਰਾਂਗਾ, ਪਰ ਮੈਨੂੰ ਨਵਾਬੀ ਪੰਜਾਂ ਪਿਆਰਿਆਂ ਦੇ ਚਰਨਾਂ ਨਾਲ ਛੁਹਾ ਕੇ ਦਿੱਤੀ ਜਾਵੇ। ਉਸ ਵੇਲੇ ਦੀ ਸਥਿਤੀ ਨੂੰ ਵੇਖ ਕੇ ਦਲ ਖਾਲਸੇ ਦੇ ਦੋ ਭਾਗ ਕਰ ਦਿੱਤੇ ਗਏ। ਇੱਕ ਦਾ ਨਾਮ ਬੁੱਢਾ ਦਲ ਤੇ ਦੂਜੇ ਦਾ ਨਾਮ ਤਰੁਣਾ ਦਲ ਸੀ। ਚਾਲੀ ਸਾਲ ਤੋਂ ਵੱਡੀ ਉਮਰ ਦੇ ਸਾਰੇ ਸਿੰਘ ਬੁੱਢਾ ਦਲ ਵਿੱਚ ਸ਼ਾਮਲ ਕਰ ਲਏ ਗਏ ਅਤੇ ਬਾਕੀ ਸਾਰੇ ਨੌਜਵਾਨ ਤਰੁਣਾ ਦਲ ਵਿੱਚ। ਬੁੱਢਾ ਦਲ ਦਾ ਮੁਖੀ Nwab Kapoor Singh ਨੂੰ ਥਾਪਿਆ ਗਿਆ। ਬੁੱਢਾ ਦਲ ਦਾ ਮੁੱਖ ਕਾਰਜ ਧਰਮ ਪ੍ਰਚਾਰ ਅਤੇ ਗੁਰ ਸਥਾਨਾਂ ਦੀ ਸੇਵਾ ਸੰਭਾਲ ਸੀ, ਪਰ ਜਦੋਂ ਪੰਥ ਤੇ ਭੀੜ ਆ ਬਣਦੀ ਤੇ ਜ਼ਾਲਮ ਜ਼ੁਲਮ ਕਰਨ ਤੇ ਤੁਲ ਜਾਂਦੇ, ਤਾਂ ਦੋਵੇਂ ਦਲ ਮਿਲ ਕੇ ਵੈਰੀ ਨੂੰ ਮੂੰਹ ਤੋੜਵਾਂ ਜਵਾਬ ਦਿਆ ਕਰਦੇ ਸਨ। ਜਿਸ ਵਕਤ ਨਾਦਰ ਸ਼ਾਹ ਹਿੰਦੁਸਤਾਨ ਦੀ ਦੌਲਤ ਲੁੱਟ ਕੇ ਇੱਥੋਂ ਦੇ ਨੌਜਵਾਨਾਂ ਅਤੇ ਮੁਟਿਆਰਾਂ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ ਵੱਲ ਲੈ ਜਾ ਰਿਹਾ ਸੀ, ਤਾਂ ਸਿੰਘਾਂ ਦੀ ਕੌਮੀ ਅਣਖ ਨੇ ਉਸ ਨੂੰ ਵੰਗਾਰਿਆ। ਉਸ ਸਮੇਂ ਸਿੰਘਾਂ ਦੀ ਕਮਾਨ Nwab Kapoor Singh, ਸਰਦਾਰ ਜੱਸਾ ਸਿੰਘ ਅਹਲੂਵਾਲੀਆ ਅਤੇ ਸਰਦਾਰ ਬਘੇਲ ਸਿੰਘ ਕਰ ਰਹੇ ਸਨ। ਸਿੰਘਾਂ ਨੇ ਲੁੱਟ ਦਾ ਮਾਲ ਵੀ ਹੌਲਾ ਕਰ ਦਿੱਤਾ ਅਤੇ ਕੈਦੀ ਮੁੰਡੇ ਕੁੜੀਆਂ ਨੂੰ ਵੀ ਛੁਡਵਾ ਲਿਆ। ਸੱਤ ਅਕਤੂਬਰ ਸੋਲਾਂ ਸੌ ਤਿੰਤਾਲੀ ਨੂੰ ਦਲ ਖਾਲਸਾ ਦੇ ਮਹਾਨ ਆਗੂ Nwab Kapoor Singh ਜੀ ਚੜ੍ਹਾਈ ਕਰ ਗਏ। ਉਹਨਾਂ ਦਾ ਸੰਸਕਾਰ ਬਾਬਾ ਅਟਲ ਰਾਏ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਕੋਲ ਕੀਤਾ ਗਿਆ। Nwab Kapoor Singh, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਅਤੇ ਸਰਦਾਰ ਬਘੇਲ ਸਿੰਘ ਵਰਗੇ ਮਹਾਨ ਜਰਨੈਲਾਂ ਦੀ ਬਦੌਲਤ ਹੀ ਕੌਮ ਔਖੇ ਵੇਲਿਆਂ ਦੇ ਵਿੱਚ ਸੰਭਲੀ ਅਤੇ ਅਖੀਰ Sikh Raj ਦੀ ਸਥਾਪਤੀ ਹੋਈ। ਆਓ Nwab Kapoor Singh ਜੀ ਦੇ ਮਹਾਨ ਜੀਵਨ ਤੋਂ ਪ੍ਰੇਰਣਾ ਲੈ ਕੇ ਸਤਿਗੁਰੂ ਜੀ ਦੇ ਦੱਸੇ ਹੋਏ ਰਾਹ ਉੱਪਰ ਤੁਰਨ ਦਾ ਯਤਨ ਕਰੀਏ।